ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਜੋ ਬੰਦੀ ਸਿੰਘਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆਈ ਹੈ ਸਾਹਮਣੇ, ਜਿਹਦੇ ਵਿੱਚ ਬਈ ਸ਼ਰੇਆਮ ਪੁਲਿਸ ਧੱਕਾ ਕਰ ਰਹੀ ਆ। ਕਿਉਂਕਿ ਜੇ ਗੱਲ ਕਰੀਏ ਆਪਾਂ ਸੀਐਮ ਭਗਵੰਤ ਮਾਨ ਦੀ, ਜਿਹਨੂੰ ਕਿ ਪੰਜਾਬ ਦੇ ਵਿੱਚ ਇੱਕ ਨਵੀਂ ਸਰਕਾਰ ਸਮਝ ਕੇ ਜਿਤਾਇਆ ਗਿਆ ਸੀ, ਉਹੀ ਇਹ ਕਿਸਾਨਾਂ ਦਾ, ਮਜ਼ਦੂਰਾਂ ਦਾ ਦੁਸ਼ਮਣ ਬਣ ਰਿਹਾ। ਤੇ ਜੇ ਗੱਲ ਹੁਣ ਕਰੀਏ, ਜੋ ਇੱਕ ਮੋਰਚਾ ਰੱਖਿਆ ਗਿਆ ਆਪਣੇ ਸਿੰਘਾਂ ਵੱਲੋਂ ਬੰਦੀ ਸਿੰਘਾਂ ਨੂੰ ਰਿਹਾਈ ਕਰਨ ਵਾਸਤੇ, ਤੇ ਉਹਨਾਂ ਦੇ ਉੱਪਰ ਸਿੱਧਾ ਸਾਫ਼ ਸ਼ਰੇਆਮ ਧੱਕਾ ਹੋ ਰਿਹਾ, ਜੋ ਵੀਡੀਓ ਬਹੁਤ ਵਾਇਰਲ ਹੋ ਰਹੀਆਂ। ਤੇ ਇਹ ਜੋ ਆਪਾਂ ਤੁਹਾਡੇ ਨਾਲ ਅੱਜ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ, ਜੋ ਅੱਜ ਦੀਆਂ ਸਰਕਾਰਾਂ, ਜਿਵੇਂ ਸੀਐਮ ਭਗਵੰਤ ਮਾਨ ਆ ਪੰਜਾਬ ਦੇ ਵਿੱਚ ਸਰਕਾਰ, ਤੇ ਜੇ ਗੱਲ ਕਰੀਏ ਕੇਂਦਰ ਸਰਕਾਰ ਦੀ, ਤਾਂ ਉਹਦੀ ਵੀ ਕੋਈ ਪ੍ਰਕਿਰਿਆ ਆਪਾਂ ਕਹਿੰਦੇ ਹਾਂ ਵੀ ਸਾਹਮਣੇ ਕੋਈ ਨਹੀਂ ਆ ਰਹੀ। ਕਿਉਂਕਿ ਜੇ ਗੱਲ ਕਰੀਏ ਡੱਲੇਵਾਲ ਸਾਹਿਬ ਨੂੰ ਲੈ ਕੇ, 40 ਦਿਨਾਂ ਤੋਂ ਉੱਤੇ ਹੋ ਚੱਲੇ ਉਸ ਬਜ਼ੁਰਗ ਨੂੰ, 75 ਸਾਲ ਦਾ ਬਜ਼ੁਰਗ ਜੋ ਮਰਨ ਵਰਤ ਤੇ ਬੈਠਾ ਗਾ, ਨਾ ਹੀ ਕੋਈ ਉਹਦੀ ਪ੍ਰਕਿਰਿਆ ਕੋਈ ਆਪਦੇ ਬੰਨਿਓ ਮੋਦੀ ਦੀ ਆਈ ਆ, ਨਾ ਕੋਈ। ਹਰ ਰੋਜ਼ ਉੱਥੇ ਕਦੇ ਐਮਐਲਏ ਜਾਂ ਦੂਰੋਂ ਦੂਰੋਂ ਪਹੁੰਚਦੇ ਲੀਡਰ ਮਿਲ ਕੇ ਆ ਜਾਂਦੇ ਆ। ਕਿਸੇ ਨੇ ਕੋਈ ਹਲੇ ਤੱਕ ਆਪਦੇ ਬੰਨਿਓ, ਜਿਵੇਂ ਆਪਾਂ ਕਹਿ ਦਈਏ ਸੈਂਟਰ ਸਰਕਾਰ ਬੰਨਿਓ, ਕੋਈ ਹਜੇ ਫੈਸਲਾ ਨਹੀਂ ਆਇਆ। ਪੰਜਾਬ ਸਰਕਾਰ ਦੀ ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਜੋ ਅਮਨ ਅਰੋੜਾ ਇਹਨਾਂ ਦੇ ਪਾਰਟੀ ਦੇ ਆ, ਇਹ ਵੀ ਮਿਲ ਕੇ ਆਏ ਆ। ਇਹ ਕਹਿੰਦੇ ਸੀ ਵੀ ਅਸੀਂ ਤੁਹਾਡੇ ਨਾਲ ਖੜੇ ਆ, ਮੋਢਾ ਨਾਲ ਮੋਢਾ ਲਾ ਕੇ। ਪਰ ਗੱਲਾਂ ਕਰਦੇ ਆ ਬਈ ਹਰ ਰੋਜ਼ ਨਵੀਆਂ ਤੋਂ ਨਵੇਂ ਤਰੀਕੇ ਨਾਲ ਵੀਡੀਓ ਵਾਇਰਲ ਹੁੰਦੀਆਂ, ਵੀਡੀਓ ਹਰ ਰੋਜ਼ ਆਉਂਦੀਆਂ। ਪਰ ਜੋ ਗੱਲ ਕਰੀਏ, ਪਰ ਹਜੇ ਇਨਸਾਫ ਕਿਤੇ ਦਿਖਾਈ ਸਾਨੂੰ ਨਹੀਂ ਨਜ਼ਰ ਆ ਰਿਹਾ ਵੀ ਇਨਸਾਫ ਹੋ ਜੂਗਾ। ਇਨਸਾਫ ਨਹੀਂ ਹੋਇਆ ਹਜੇ ਤੱਕ, ਕਿਉਂਕਿ ਇੱਕ 75 ਸਾਲ ਦਾ ਬਜ਼ੁਰਗ ਜੋ ਉਹ ਮਰਨ ਵਰਤ ਤੇ ਬੈਠਾ ਗਾ। ਕਿਉਂਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਵੱਡੀ ਇੱਕ ਖੂਬੀ ਆ, ਸਾਡੇ ਕਿਸਾਨ ਇਹਨਾਂ ਉੱਪਰ ਭੇਜੇ ਜਾਂਦੇ ਆ। ਹੁਣ ਮੈਂ ਗੱਲ ਕਰੂੰ ਜਿਹੜਾ ਪਹਿਲਾ ਅੰਦੋਲਨ ਸੀ, ਜਦੋਂ ਉਦੋਂ ਵੀ 2 ਸਾਲ, 1.5 ਸਾਲ ਅੰਦੋਲਨ ਚੱਲਿਆ ਦਿੱਲੀ ਦੇ ਵਿੱਚ, ਉੱਥੇ ਸਾਡੇ ਪੰਜਾਬ ਦੇ ਕਿਸਾਨ ਕਿੰਨੇ ਸ਼ਹੀਦ ਹੋਏ ਆ, ਕਿੰਨੇ ਨੌਜਵਾਨਾਂ ਦੀਆਂ ਮੌਤਾਂ ਹੋਈਆਂ। ਤੇ ਦੂਜੀ ਗੱਲ ਕਰੀਏ ਜੇ ਇਹਨਾਂ ਨੇ ਅੱਥਰੂ ਗੈਸ ਦੇ ਗੋਲੇ ਜਿਹੜੇ ਅੱਧੇ ਫੱਟੜ ਕਰੇ ਆ, ਘਾਇਲ ਕੀਤੇ ਆ, ਅੱਥਰੂ ਗੈਸ ਦੇ ਗੋਲੇ, ਰਬੜ ਦੇ ਰੌਂਦ ਮਾਰੇ ਜਾਂਦੇ ਆ, ਨਾ ਕਿ ਇਨਸਾਫ ਨਹੀਂ ਮਿਲਦਾ। ਆਪਾਂ ਕਹਿੰਦੇ ਆ ਸਾਡਾ ਪੰਜਾਬ ਆਜ਼ਾਦ ਹੋ ਚੁੱਕਿਆ, ਆਜ਼ਾਦ ਨਹੀਂ ਹੋ ਚੁੱਕਿਆ, ਆਪਾਂ ਹਲੇ ਵੀ ਗੁਲਾਮੀ ਵਿੱਚ ਆ, ਸਰਕਾਰਾਂ ਦੀ ਗੁਲਾਮੀ ਵਿੱਚ ਆ ਆਪਾਂ ਜੀ। ਕਿਉਂਕਿ ਸਾਡੇ ਪੰਜਾਬ ਦੀ ਇੱਕ ਬਹੁਤ ਵੱਡੀ ਜੋ ਦਸਤੂਰ ਰਿਹਾ ਆਪਣੇ ਪੰਜਾਬ ਦਾ, ਕੋਈ ਵੀ ਸਰਕਾਰ ਆ, ਜਦੋਂ ਇੱਕ ਵਾਰ ਕਿਸੇ ਨੂੰ ਜਿਤਾ ਦੇਣ ਤਾਂ ਹਰ ਵਾਰ ਉਹੀ ਜਿੱਤਦੀ ਆਉਂਦੀ ਆ। ਹੁਣ ਗੱਲ ਕਰੂੰ ਕਾਂਗਰਸ ਅਕਾਲੀ ਦੀ, 25 ਸਾਲ ਰਾਜ ਕਰਿਆ, ਸ਼ੁਰੂ ਤੋਂ ਇਹੀ ਜਿੱਤਦੇ ਆਏ ਆ। ਪਰ ਹਾਲਾਂਕਿ ਇਹ ਇੰਨਾ ਧੱਕਾ ਨਹੀਂ ਕਰਦੇ ਸੀ, ਤੇ ਬਣਾਉਂਦਾ ਕੋਈ ਵੀ ਕੁਝ ਨਹੀਂ। ਨਾ ਤਾਂ ਪੰਜਾਬ ਵਿੱਚ ਕੋਈ ਨੌਕਰੀਆਂ ਮਿਲੀਆਂ, ਨਾ ਹੀ ਤਾਂ ਸੀਐਮ ਭਗਵੰਤ ਮਾਨ ਦੀ ਸਰਕਾਰ 'ਚ ਵਾਅਦੇ ਕਰਦਾ ਹੁੰਦਾ ਗਾ, ਜਦੋਂ ਇਹ ਭਾਸ਼ਣ ਦਿੰਦਾ, ਮੈਂ ਨੌਕਰੀਆਂ ਦਿੱਤੀਆਂ ਜੀ, ਬਿਜਲੀ ਫ੍ਰੀ ਕੀਤੀ। ਹਾਂ, ਬਿਜਲੀ ਨਾਲ ਸਾਡੇ ਗਰੀਬਾਂ ਦੇ ਕੋਈ ਗੁਜ਼ਾਰੇ ਨਹੀਂ ਹੋਣਗੇ। ਜੋ ਨੌਕਰੀਆਂ ਦੀ ਗੱਲ ਕਰੀਏ, ਸਾਡੇ ਇੱਧਰ ਮੁੰਡੇ ਕੁੜੀਆਂ ਐਮਏ ਕਰ ਕਰਕੇ, ਪਲੱਸ 2 ਪਾਸ ਕਰਕੇ, ਐਮਏ ਪਾਸ ਕਰ ਕਰਕੇ ਬਾਹਰ ਜਾਈ ਜਾਂਦੇ ਆ, ਕਿਉਂਕਿ ਰੁਜ਼ਗਾਰ ਹੈ ਨਹੀਂ ਸਾਡੇ ਪੰਜਾਬ ਦੇ ਵਿੱਚ, ਇਹਦਾ ਕਰਕੇ ਬਾਹਰ ਜਾਂਦੇ ਆ। ਜੇ ਪੰਜਾਬ ਦੇ ਵਿੱਚ ਰੁਜ਼ਗਾਰ ਹੋਵੇ ਤਾਂ ਸਾਡੇ ਮੁੰਡੇ ਕੁੜੀਆਂ ਬਾਹਰ ਕਿਉਂ ਜਾਣ? ਲੋਨ ਚੱਕ ਚੱਕ ਕੇ ਕਰਜ਼ਾਊ, ਮਾਂ ਪਿਓ ਨੂੰ ਕਰਜ਼ਾਊ ਕਰਕੇ ਫੇਰ ਬਾਹਰ ਜਾਂਦੇ ਆ। ਬਾਹਰੋਂ ਫੇਰ ਭਕਾਈਆਂ ਕਰਕੇ ਉੱਥੇ ਏਜੰਟ ਇਹਨਾਂ ਨਾਲ ਧੋਖੇ ਨਾਲ ਭੇਜ ਦਿੰਦੇ ਆ। ਕੋਈ ਜਿਵੇਂ ਆਪਾਂ ਕਹਿ ਦਈਏ ਵੀ ਜਿਵੇਂ ਅੱਧੇ ਕੁ ਡੌਂਕੀ ਡੂਕੀ ਲਾ ਕੇ ਜਾਂਦੇ ਆ ਜਿਹੜੇ, ਉਹ ਵੀ ਫਸ ਜਾਂਦੇ ਆ, ਕਿਉਂਕਿ ਇੱਕ ਝਲਸੇ ਨਾਲ ਇਹਨਾਂ ਦਾ ਤਜਰਬਾ ਸਮਝਾਉਣ ਦਾ ਕੁਝ ਹੋਰ ਹੁੰਦਾ ਗਾ, ਜੇ ਗੱਲ ਕਰੀਏ ਏਜੰਟਾਂ ਦਾ, ਕਿਉਂਕਿ ਇਹ ਬੰਦੇ ਨੂੰ ਜਾਲ 'ਚ ਫਸਾ ਲੈਂਦੇ ਇੱਕ ਵਾਰੀ, ਇੱਕ ਵਾਰ ਕਹਿ ਕੇ ਤੋਰ ਦੇਣਗੇ, ਹਾਂਜੀ ਉੱਥੇ ਤੁਹਾਨੂੰ ਫਲਾਨਾ ਬੰਦਾ ਟੱਕਰ ਜੂ, ਤੁਹਾਡਾ ਉੱਥੇ ਕੰਮ ਵੀ ਮਿਲੂ, ਤੁਹਾਨੂੰ 5 ਲੱਖ 'ਚ ਭੇਜ ਦਾਂਗੇ ਜੀ, 10 ਲੱਖ 'ਚ ਭੇਜ ਦਾਂਗੇ, ਜੋ ਵੀ ਕਿਵੇਂ ਵੀ ਗੱਪ ਸ਼ੱਪ ਮਾਰ ਕੇ ਸਾਡੇ ਪੰਜਾਬੀਆਂ ਨੂੰ ਇਹ ਜਾਲ 'ਚ ਫਸਾ ਲੈਂਦੇ ਆ। ਸਾਡੇ ਵਾਲੇ ਫੇਰ ਫਸ ਹੀ ਜਾਂਦੇ ਆ ਜਿਹੜੇ ਪੰਜਾਬ। ਇਹ ਪਤਾ ਕੀ ਹੁੰਦਾ, ਗੱਲ ਸਾਰੀ ਪੈਸੇ ਦੀ ਆ, ਪੈਸੇ ਕਮਾਉਣ ਦਾ ਹੁੰਦਾ ਵੀ ਮੈਂ ਜਾ ਕੇ ਉੱਥੇ ਵੱਧ ਕਮਾਊਂ। ਜੇ ਪੰਜਾਬ ਵਿੱਚ ਰੁਜ਼ਗਾਰ ਹੋਵੇ, ਸਾਡੇ ਪੰਜਾਬ, ਸਾਡੇ ਮੁੰਡੇ ਕੁੜੀਆਂ ਬਾਹਰ ਨਾ ਜਾਣ। ਕੈਨੇਡਾ ਵੀ ਆਪਦੇ ਬੰਨੀਓਂ ਇਸ ਗੱਲ ਦਾ ਮਾਣ ਕਰਦਾ, ਅਮਰੀਕਾ ਕੈਨੇਡਾ ਵਾਲੇ ਕਹਿੰਦੇ ਆ ਵੀ ਸਾਡੇ ਬੰਨੀ ਇਹ ਪੰਜਾਬ ਵਾਲੇ ਆ ਰਹੇ ਆ, ਜਦੋਂ ਰੁਜ਼ਗਾਰ ਹੈ ਨਹੀਂ ਕਹਿ ਸਕਦੇ ਉਹ, ਕਿਉਂਕਿ ਸਾਡੇ ਪੰਜਾਬ ਦੀ ਸਰਕਾਰ ਮਾੜੀ ਹੈਗੀ।
ਦੇਖਦਾ ਮੈਂ ਤਾਂ।
ਸਾਡੀ ਪੰਜਾਬ ਦੀ ਸਰਕਾਰ ਮਾੜੀ ਆ, ਕੇਂਦਰ ਸਰਕਾਰ ਮਾੜੀ ਆ, ਜਿਹੜੇ ਕਿ ਸਾਡੇ ਕਿਸਾਨਾਂ ਨਾਲ ਇੱਕ ਵਾਰ ਜਦੋਂ ਵੋਟਾਂ ਦਾ ਟਾਈਮ ਆਉਂਦਾ, ਉਦੋਂ ਹੱਥ ਬੰਨ੍ਹ ਕੇ ਵੋਟਾਂ ਪਵਾ ਲੈਂਦੇ ਆ, ਬਾਅਦ 'ਚ ਫਿਰ ਉਹੀ ਹਾਲ, ਸਾਡੇ ਲੋਕ ਫਿਰ ਤਜੇ ਜਾਂਦੇ ਆ। ਗੱਲ ਬਸ ਹੁਣ ਵੱਡੀ ਇਹ ਆ, ਜੋ ਬੰਦੀ ਸਿੰਘਾਂ ਨੂੰ ਲੈ ਕੇ ਇੱਕ ਮੋਰਚਾ ਰੱਖਿਆ ਗਿਆ ਸੀ ਤੇ ਸ਼ਰੇਆਮ ਉੱਥੇ ਧੱਕਾ ਕਰ ਰਹੀ ਆ ਪੰਜਾਬ ਪੁਲਿਸ, ਤੇ ਆਰਡਰ ਉੱਤੋਂ ਆਏ ਆ ਜਿਹੜੇ, ਇਹ ਕਹਿੰਦੇ ਅਸੀਂ ਮਜਬੂਰ ਆ। ਲਾਠੀ ਚਾਰਜ ਕਰਦੇ ਆ ਸਾਡੇ ਕਿਸਾਨਾਂ ਤੇ ਲਾ ਲਓ, ਸਾਡੇ ਜੋ ਸਿੰਘ ਉੱਥੇ ਬੈਠੇ ਆ ਮੋਰਚੇ ਤੇ, ਸਿੰਘ ਥੋੜੇ ਘੱਟ ਆ ਹਜੇ, ਜਥੇਬੰਦੀਆਂ ਸਾਰੀਆਂ ਨਹੀਂ ਪਹੁੰਚੀਆਂ ਤੇ ਭਾਰੀ ਗਿਣਤੀ 'ਚ ਆ ਪੁਲਿਸ ਵਾਲੇ, ਇਹਦਾ ਕਰਕੇ ਸ਼ਰੇਆਮ ਧੱਕਾ ਹੋ ਰਿਹਾ। ਤੇ ਵੀ ਬਹੁਤ ਆਪਾਂ ਸੁਣਨ ਨੂੰ ਮਿਲਦੀਆਂ ਹਰ ਰੋਜ਼ ਵੀਡੀਓ ਜ਼ਿਆਦਾ ਵਾਇਰਲ ਹੋ ਰਹੀਆਂ ਜੋ ਸਾਡੇ ਬੰਦੀ ਸਿੰਘ। ਹੁਣ ਗੱਲ ਕਰਾਂਗੇ ਆਪਾਂ ਅੰਮ੍ਰਿਤਪਾਲ ਦੀ। 4,97,000 ਵੋਟ ਤੇ ਜਿੱਤੇ ਹੋਏ, ਬਹੁਤ ਵੱਡੀ ਲੀਡ ਹੁੰਦੀ ਹੈ ਕਿ 4,97,000 ਵੋਟ, ਕਿਉਂਕਿ ਆਪਦੇ ਦਮ ਤੇ ਜਿੱਤਿਆ ਹੋਇਆ ਸੀ ਉਹ ਇਨਸਾਨ, ਉਹਦੇ ਮਗਰ ਲੋਕ ਬਹੁਤ ਸੀ। ਜੇ ਉਹਦਾ ਮੋਹ ਪ੍ਰੇਮ ਲੋਕਾਂ ਨਾਲ ਹੈਗਾ ਸੀ, ਲੋਕਾਂ ਨੇ ਉਹਨੂੰ ਚੁਣਿਆ ਸੀ, ਤਾਂ ਲੋਕ ਪਾਗਲ ਨਹੀਂ ਹੈਗੇ। ਇੰਨੀ ਵੋਟਾਂ ਪਈਆਂ ਜਿਹੜੀਆਂ ਉਹਨੂੰ, ਉਹ ਕੋਈ ਊਈਂ ਥੋੜੀ ਪੈ ਗਈਆਂ। ਜੇ ਕੁਝ ਦੇਖਿਆ ਲੋਕਾਂ ਨੇ, ਕੋਈ ਇਹ ਤਾਂ ਹੈ ਨਹੀਂ ਵੀ ਊਈਂ ਜਿੱਤ ਗਿਆ। ਤਾਂ ਕਰਕੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਅੰਮ੍ਰਿਤਪਾਲ ਤੇ ਜਿਹੜੇ ਆਪਣੇ ਬੰਦੀ ਸਿੰਘਾਂ ਨੂੰ ਲੈ ਕੇ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ ਜੀ।